ਬਾਈ, ਜਿਹੜੀਆਂ ਆਹ ਪ੍ਰਚਾਰ ਜੇ ਚੱਲ ਰਹੇ ਨੇ ਅਪ੍ਰੈਲ ਦੇ ਵਿੱਚ, ਇਹ ਵੀ ਕਿਹਦੀਆਂ ਵੋਟਾਂ ਆ ਰਹੀਆਂ ਨੇ, ਵੀ ਹੁਣ ਕਿਹੜੀਆਂ ਆ ਗਈਆਂ ਇਹ?
ਹਾਂ। ਹਾਂ, ਇਹ ਆਪਣਾ ਨਾ ਇੱਕ ਐਮਐਲਏ ਹੋ ਗਿਆ ਜੀ ਮਰ-
ਅਹ ਲੁਧਿਆਣੇ ਤੋਂ ਹੀ?
ਲੁਧਿਆਣੇ ਤੋਂ ਹੀ, ਹਾਂ।
ਅੱਛਾ ਜੀ।
ਸ਼ਹਿਰ ਚੋਂ। ਉਹਦਾ ਨਾਂ ਸੀਗਾ ਗੋਗੀ।
ਠੀਕ ਹੈ ਜੀ।
ਤੇ ਉਹ ਪੂਰਾ ਹੋ ਗਿਆ ਸੀਗਾ, ਉਹਦੇ ਤੇ ਬੇਸ ਤੇ ਹੁਣ ਉਹ ਸੀਟ ਹੋ ਗਈ ਖਾਲੀ। ਉੱਥੇ ਹੁਣ ਇਲੈਕਸ਼ਨ ਕਰਾ ਰਹੇ ਨੇ, ਆਪੋ ਆਪਣੇ ਐਮਐਲਏ ਪਾਰਟੀਆਂ ਖੜੀਆਂ ਕਰ ਰਹੀਆਂ ਨੇ। ਆਮ ਆਦਮੀ ਪਾਰਟੀ ਨੇ ਆਪਣਾ ਇਲੈਕਸ਼ਨ ਕੈਂਡੀਡੇਟ ਖੜਾ ਕਰ- ਖੜਾ ਕਰਤਾ ਤੇ ਕਾਂਗਰਸ ਨੇ ਵੀ ਆਪਣਾ ਕਰਤਾ ਤੇ ਬੀਜੇਪੀ ਵੀ ਉੱਥੋਂ ਖੜਾ ਕਰ ਰਹੀ ਆ ਆਪਦਾ ਕੈਂਡੀਡੇਟ, ਤੇ ਰਹੀ ਅਕਾਲੀ ਅਕਾਲੀ ਦਲ ਵੀ ਹੁਣ ਕਹਿੰਦੇ ਆਪਣਾ ਕੈਂਡੀਡੇਟ ਉੱਥੋਂ ਖੜਾ ਕਰ ਰਹੇ ਨੇ।
ਹੂੰ ਹੂੰ। ਮਤਲਬ ਐਮਐਲਏ ਦੀਆਂ ਵੋਟਾਂ ਹੋ ਰਹੀਆਂ ਨੇ।
ਹਾਂ, ਇੱਕ ਸ਼ੀਟ ਖ਼ਾਲੀ ਹੋ ਗਈ ਸੀਗੀ।
ਉਹ ਇੱਕ ਸ਼ੀਟ ਖ਼ਾਲੀ ਹੋਣ ਕਰਕੇ ਵੀ ਸਾਰੀਆਂ ਵੋਟਾਂ ਦੁਬਾਰਾ ਤੋਂ ਹੋਣਗੀਆਂ?
ਨਹੀਂ, ਸਾਰੀਆਂ ਨਹੀਂ, ਕੱਲੀ ਇੱਕ ਹੀ ਇਲੈਕਸ਼ਨ ਹੋਣੀ ਆ।
ਹੂੰ ਠੀਕ ਆ।
ਜਿੱਥੋਂ ਆਪਣਾ ਗੋਗੀ ਆਪਣੇ ਖੜਾ ਸੀਗਾ ਸ਼ਹਿਰੀ ਇਲਾਕੇ ਚੋਂ, ਉਹ ਸ਼ੀਟ ਖ਼ਾਲੀ ਹੋਣ ਨਾਲ ਉਹ ਹੋ ਗਈ ਵਿਹਲੀ। ਹੁਣ ਉਹਦਾ ਪ- ਪ੍ਰਚਾਰ ਚੱਲਦਾ ਪਿਆ ਵਾ ਤੇ ਆਹ ਮਹੀਨੇ 'ਚ ਲਗਭਗ ਇਲੈਕਸ਼ਨ ਹੋ ਜਾਣਗੇ।
ਜੀ।
ਫਿਰ ਇਹਦੇ ਬਾਅਦ ਉਹ ਹੋਰ ਇੱਕ ਆ ਰਹੀਆਂ ਨੇ ਵੋਟਾਂ।
ਹਾਂਜੀ, ਕਿਹੜੀਆਂ ਆ ਰਹੀਆਂ ਜੀ?
ਉਹ ਆ ਜਾਣਗੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ, ਉਹ ਵੀ ਲੇਟ ਚੱਲਦੀਆਂ ਪਈਆਂ ਨੇ। ਘੱਟੋ ਘੱਟ ਉਹ ਡੇਢ ਸਾਲ ਲੇਟ ਹੋਈਆਂ ਨੇ ਵੋਟਾਂ।
ਜੀ।
ਇੰਕੀ ਨਾ ਢਾਂਚਾ ਹੀ ਵਿਗੜਿਆ ਪਿਆ ਵਾ।
ਜਦੋਂ ਦੀ ਸਰਕਾਰ ਆਈ ਆ।
ਹਾਂ, ਇਹ- ਹੁਣ ਸਰਪੰਚੀ ਅਮ, ਬਹੁਤ ਲੇਟ ਹੋ ਗਈ ਸੀਗੀ, ਉਹ ਵੀ ਘੱਟੋ ਘੱਟ ਸਾਲ ਡੇਢ ਸਾਲ ਲੇਟ ਰਹੀ ਆ। ਹੁਣ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਇਹ ਵੀ ਬਹੁਤ ਲੇਟ ਚੱਲਦੀ ਪਈ ਆ। ਪਹਿਲਾਂ ਕੌਂਸਲਰ ਲੇਟ ਹੋ ਗਈ ਸੀਗੀ।
ਇਹ ਲੇਟ ਹੋਣ ਦਾ ਕਾਰਨ ਕੀ ਹੈ ਜੀ?
ਪਹਿਲਾਂ ਆਮ ਆਦਮੀ ਪਾਰਟੀ ਨੂੰ ਨਾ ਥੋੜਾ ਜਿਹਾ ਉਹਨਾਂ ਤੋਂ ਸਿਸਟਮ ਜਿਹਾ ਬਣਿਆ ਨਹੀਂ ਸੀਗਾ, ਕਰਦੇ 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 ਲੇਟ ਹੋ ਗਿਆ। ਤਿੰਨ ਚਾਰ ਵਾਰੀ ਤਾਂ ਭੰਗ ਹੋ ਗਏ ਨੇ। ਪਹਿਲਾਂ ਤਾਂ ਬਲਾਕ ਆਪਣੇ ਸਰਪੰਚੀ ਭੰਗ ਹੋ ਗਈ ਸੀਗੀ।
ਜੀ।
ਹਾਂਜੀ, ਤੇ ਹੁਣ ਬ- ਬਲਾਕ ਸੰਮਤੀ ਨੂੰ ਵੀ ਭੰਗ ਹੋਈ ਨੂੰ ਡੇਢ ਸਾਲ ਹੋ ਗਿਆ ਵਾ। ਹੁਣ ਜਾ ਕੇ ਗਾਹਾਂ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਕਰਾਉਣਗੇ। ਉਸ ਤੋਂ ਪਹਿਲਾਂ ਆਹ ਐਮਐਲਏ ਜਿਹੜੀ ਸ਼ੀਟ ਖ਼ਾਲੀ ਹੋਈ ਸੀਗੀ, ਇਹਦੇ ਇਲੈਕਸ਼ਨ ਹੋ ਰਹੇ ਨੇ।
ਮਤਲਬ ਜਿਵੇਂ ਆਪਾਂ ਲੋਕਾਂ ਤੋਂ ਸੁਣਦੇ ਪਏ ਆ ਵੀ ਜਦੋਂ ਦੀ ਮਾਨ ਸਰਕਾਰ ਆਈ ਆ, ਵੀ ਜਿਹੜਾ ਆਪਣਾ ਪੰਜਾਬ ਆ, ਵੀਹ ਸਾਲ ਅੱਗੇ ਦਾ ਕੀ ਜਾਣਾ ਸੀ, ਵੀਹ ਸਾਲ ਪਿੱਛੇ ਆ ਗਿਆ।
ਹਾਂਜੀ, ਹਾਂਜੀ। ਹਾਂ, ਕਈ ਚੀਜ਼ਾਂ ਆਪਦਾ ਸੁਧਾਰ ਕਰਨ ਲੱਗੇ ਨੇ, ਆਪ ਵੱਲੋਂ ਤਾਂ ਪੂਰਾ ਸੁਧਾਰ ਕਰਦੇ ਆ, ਪਰ ਉਸ ਉੱਤੇ ਨਹੀਂ ਖਰੇ ਉਤਰੇ। ਤਾਂ ਸਿਰਫ ਜਿਵੇਂ ਬਿਜਲੀ ਆ ਵੀ ਉਹ ਸਸਤੀ ਹੋ ਗਈ, ਹਜੇ ਤਾਂ ਜਨਾਨੀਆਂ ਵਾਲਾ ਜਿਹੜਾ ਹਜ਼ਾਰ ਰੁਪਿਆ ਉਹ ਨਹੀਂ ਆਇਆ ਹੈਗਾ। ਵੈਸੇ ਤਾਂ ਮੈਂ ਇਹ ਹੱਕ 'ਚ ਨਹੀਂ ਹੈਗਾ, ਨਾ ਮੈਂ ਬਿਜਲੀ ਜਿਹੜੀ ਫ੍ਰੀ ਆ ਉਹ 'ਚ ਹੱਕ 'ਚ ਆ। ਚੀਜ਼ ਸਸਤੀ ਕਰ ਦੋ, ਕਮ ਸੇ ਕਮ ਆਪਣਾ ਬਜਟ ਤਾਂ ਜਾਂਦਾ ਰਹੇ। ਹੁਣ ਬਿਜਲੀ ਜਿਹੜੀ ਜਮਾਂ ਹੀ ਫ੍ਰੀ ਆ, ਛੇ ਸੌ ਯੂਨਿਟ ਦੋ ਮਹੀਨਿਆਂ ਦੀ, ਹੁਣ ਉਹ ਆਪਣੇ ਖਜ਼ਾਨੇ 'ਚ ਤਾਂ ਕੋਈ ਜਾਣਾ ਨਹੀਂ ਹੈਗਾ। ਜਿੰਨਾਂ ਦੇ ਭਾਈ ਏਸੀ ਲੱਗੇ ਜਾਂ ਹੋਰ ਕੋਈ, ਉਹਨਾਂ ਦਾ ਜਾਊਗਾ। ਆਮ ਬੰਦਾ ਤਾਂ ਫਿਰ ਜਮਾਂ ਹੀ ਇਹ 'ਚ ਉਹ ਸਮਝ ਲਓ ਵੀ ਉਹਨਾਂ ਦਾ ਬਿੱਲ ਦੇਣਾ ਹੀ ਨਹੀਂ ਹੈਗਾ। ਹਾਂ, ਘੱਟ ਰੇਟ ਕਰ ਦਿਓ, ਤਿੰਨ ਰੁਪਈਏ ਕਰ ਦਿਓ, ਚਾਰ ਰੁਪਈਏ ਕਰ ਦਿਓ, ਕਮ ਸੇ ਕਮ ਕੋਈ ਜਾਂਦਾ ਰਹੇ, ਜਿਹੜੇ ਉਹਦੀ ਤਨਖਾਹ ਆਪਣੇ ਕਰਮਚਾਰੀ ਉਹਨੂੰ ਤਨਖਾਹ ਤਾਂ ਵਿੱਚੋਂ ਨਿਕਲਦੀ ਰਹੇ, ਤੇ ਉਹ ਫਿਰ ਆਪਣੇ ਤੇ ਬੋਝ ਬਣਨਾ ਵਾ। ਜਿਵੇਂ ਕਹਿੰਦੇ ਆ ਵੀ ਕਰਜ਼ਾ ਹੋਰ ਫਿਰ ਪੰਜਾਬ ਸਿਰ ਚੜੂਗਾ।
ਮਤਲਬ ਵੀ ਆਉਣ ਵਾਲੇ ਸਰਕਾਰ ਦੇ ਉੱਤੇ ਹੋਰ ਕਰਜ਼ਾ ਚੜੂ, ਜਿਹੜਾ ਪੰਜਾਬ ਆ ਵੀ ਹੁਣ ਤਾਂ ਦੋ ਢਾਈ ਕਰੋੜ ਦਾ ਕਰਜ਼ਾ ਵਾ, ਵੀ ਪੰਜ ਛੇ ਸੌ ਕਰੋੜ ਦਾ ਕਰਜ਼ਾ ਹੋ ਜਾਊਗਾ।
ਹਾਂਜੀ। ਪੰਜ ਛੇ ਸੌ ਕਰੋੜ ਨਹੀਂ ਹੁੰਦਾ ਹੁੰਦਾ ਇਹ, ਜਿਵੇਂ ਪਹਿਲਾਂ ਢਾਈ ਲੱਖ ਕਰੋੜ ਸੀਗਾ ਕਰਜ਼ਾ, ਹੁਣ ਮੈਨੂੰ ਮੈਂ ਇੱਕ ਲੱਖ ਕਰੋੜ ਹੋਰ ਕਰਜ਼ਾ ਆਪਣੇ ਤੇ ਚੜ ਗਿਆ। ਇੱਕ ਲੱਖ ਕਰੋੜ ਹੁੰਦਾ ਜੀ ਇਹ, ਪੰਜ ਛੇ ਸੌ ਕਰੋੜ ਤਾਂ ਕੁਛ ਵੀ ਨਹੀਂ ਹੁੰਦਾ ਹੈਗਾ, ਇਹ ਲੱਖਾਂ 'ਚ ਹੀ ਜਾਂਦਾ, ਲੱਖ ਕਰੋੜ ਹੋ ਗਿਆ ਜਿਵੇਂ ਐਂ ਹੁੰਦਾ ਉਹਨਾਂ ਦਾ ਇਹ। ਉੱਕਣੀ ਇਹ ਹੁਣ ਭਾਈ ਜੇ ਆਹੀ ਕੰਮ ਰਿਹਾ ਤਾਂ ਕਰਜ਼ਾ ਹੋਰ ਸਿਰ ਚੜੂਗਾ। ਜੇ ਹਜ਼ਾਰ ਰੁਪਇਆ ਲਾਗੂ ਕਰਤਾ ਹੁਣ, ਜਿਵੇਂ ਹੁਣ ਜਨਾਨੀਆਂ ਕਹਿੰਦੀਆਂ ਨੇ ਵੀ ਤਿੰਨ ਸਾਲ ਤੋਂ ਉੱਪਰ ਹੋ ਗਿਆ, ਜੇ ਇੱਕ ਜਨਾਨੀ ਨੂੰ ਇੱਕ ਜਨਾਨੀ ਨੂੰ ਦਿੱਤਾ ਇੱਕ ਇੱਕ ਹਜ਼ਾਰ ਰੁਪਇਆ, ਫਿਰ ਛੱਤੀ ਛੱਤੀ ਹਜ਼ਾਰ ਤਾਂ ਉਹੀ ਜਨਾਨੀਆਂ ਦਾ ਹੋਇਆ ਪਿਆ ਵਾ। ਵੀ ਪੰਜਾਬ ਦੀ ਫਿਰ ਜਨਾਨੀਆਂ ਦੇਖ ਲਓ ਕਿੱਥੇ ਤੱਕ ਚੱਲੀ। ਪਹਿਲਾਂ ਤਾਂ ਸਰਕਾਰਾਂ ਨੂੰ ਵਾਅਦੇ ਕਰਨੇ ਨਹੀਂ ਚਾਹੀਦੇ ਗੇ। ਜੇ ਸਰਕਾਰਾਂ ਵਾਅਦੇ ਨਹੀਂ ਪੂਰੀਆਂ ਕਰਦੀਆਂ ਨੇ, ਸਰਕਾਰ ਭੰਗ ਕਰ ਦੇਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ ਤਾਂ।
ਜੀ।
ਹਾਂਜੀ।
ਵੈਸੇ ਮੈਨੂੰ ਲੱਗਦਾ ਡੇਢ ਸਾਲ ਹੀ ਰਹਿ ਗਿਆ ਸਰਕਾਰ ਦਾ ਹੀ।
ਹਾਂ, ਇੰਨਾ ਕੁ ਕਹਿ ਸਕਦੇ ਆਪਾਂ, ਕਿਉਂਕਿ ਤਿੰਨ ਸਾਲ ਤੋਂ ਵੱਧ ਟਾਈਮ ਬੀਤ ਚੁੱਕਿਆ ਵਾ। ਬਾਕੀ ਹੁਣ ਹੈਗੇ ਤਾਂ ਅਸੀਂ ਕਿ ਸਮਝ ਲਾ ਵੀ ਡੇਢ ਕੁ ਸਾਲ ਹੀ ਲਾ ਲਾ, ਪਹਿਲਾਂ ਫਿਰ ਚੋਣ ਜਾਬਤਾ ਵੀ ਲੱਗ ਜਾਂਦਾ ਹੁੰਦਾ ਵਾ। ਜੇ ਤਾਂ ਵਧੀਆ ਕੰਮ ਕਰ ਦੂਗਾ ਠੀਕ ਆ, ਪੈਸੇ ਤਾਂ ਮੈਨੂੰ ਕੋਲ ਜ਼ੀਰੋ ਲੈਵਲ ਹੀ ਲੱਗਦਾ ਪਿਆ ਵਾ, ਮੇਰੇ ਤਾਂ ਨਿਗਾਹ 'ਚ ਕੁਛ ਹੈ ਨਹੀਂਗਾ ਬਈ।
ਤੁਹਾਨੂੰ ਕੀ ਲੱਗਦਾ ਜੀ? ਜਿਹੜੀ ਆਡੀਅੰਸ ਦੇਖ ਰਹੀ ਆ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਜੀ।